ਹਲਕਾ ਅਜਨਾਲਾ 'ਚ ਰਾਵੀ ਦਰਿਆ ਦੇ ਭਿਆਨਕ ਹੜ੍ਹ ਦੀ ਮਾਰ ਝੱਲ ਰਹੇ ਹੜ੍ਹ ਪੀੜਤਾਂ ਦੀ ਸਾਰ ਸੁਧ ਲੈਣ ਅਤੇ ਰਾਹਤ ਸਮੱਗਰੀ ਪੁੱਜਦਾ ਕਰਨ ਲਈ ਨਗਰ ਨਿਗਮ ਸਫਾਈ ਕਰਮਚਾਰੀਆਂ ਵੱਲੋਂ ਸਨੀ ਪ੍ਰਧਾਨ ਗਲਵਾਲੀ ਗੇਟ ਦੀ ਪ੍ਰੇਰਨਾ ਸਦਕਾ ਫੰਡ ਇਕੱਠਾ ਕਰ ਦੋ ਟਰਾਲੀਆਂ ਰੋਜ਼ਾਨਾ ਰਸੋਈ ਦੀ ਵਰਤੋਂ ਵਿੱਚ ਆਉਣ ਵਾਲਾ ਸੁੱਕਾ ਰਾਸ਼ਨ, ਲੰਗਰ ਅਤੇ ਪਾਣੀ ਦੀਆਂ ਬੋਤਲਾਂ ਦੇ ਨਾਲ-ਨਾਲ ਦਵਾਈਆਂ, ਕੱਪੜੇ ਅਤੇ ਹੋਰ ਜ਼ਰੂਰੀ ਵਸਤੂਆਂ ਪੰਜਾਬ ਦੀ ਸੁੱਖ ਸ਼ਾਂਤੀ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਉਪਰੰਤ ਚੇਅਰਮੈਨ ਧੂਣਾ ਸਾਹਿਬ ਟਰੱਸਟ ਓਮ ਪ੍ਰਕਾਸ਼ ਗੱਬਰ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਬਲਬੀਰ ਸਿੰਘ ਬੱਬੀ ਪਹਿਲਵਾਨ ਅਤੇ ਮੀਡੀਆ ਇੰਚਾਰਜ ਪੰਜਾਬ ਧੂਣਾ ਸਾਹਿਬ ਟਰੱਸਟ ਅਸ਼ੋਕ ਮਲਹੋਤਰਾ ਵੱਲੋਂ ਭਗਵਾਨ ਵਾਲਮੀਕ ਤੀਰਥ ਲਈ ਰਵਾਨਾ ਕੀਤੀਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਲਬੀਰ ਸਿੰਘ ਬੱਬੀ ਪਹਿਲਵਾਨ ਅਤੇ ਓਮ ਪ੍ਰਕਾਸ਼ ਗੱਬਰ ਨੇ ਦੱਸਿਆ ਕਿ ਪੰਜਾਬ ਅੰਦਰ ਆਏ ਹੜ੍ਹਾਂ ਕਾਰਨ ਅੱਜ ਹਜ਼ਾਰਾਂ ਪਿੰਡ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ, ਜਿਸ ਕਾਰਨ ਹਲਕਾ ਅਜਨਾਲਾ ਅੰਦਰ ਰਾਵੀ ਦਰਿਆ ਤੇ ਧੁੱਸੀ ਨਾਲ ਲੱਗਦੇ ਪਿੰਡ ਪਾਣੀ ਦੀ ਮਾਰ ਹੇਠ ਆਉਣ ਕਾਰਨ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਉਹਨਾਂ ਤੱਕ ਧੂਣਾ ਸਾਹਿਬ ਟਰੱਸਟ ਵੱਲੋਂ ਰਾਹਤ ਸਮੱਗਰੀ ਪਹੁੰਚਾਉਣ ਲਈ ਸੇਵਾਵਾਂ ਨਿਰੰਤਰ ਜਾਰੀ ਹਨ, ਜਿਸ ਦੇ ਚੱਲਦੇ ਅੱਜ ਸਨੀ ਪ੍ਰਧਾਨ ਵੱਲੋਂ ਸਫਾਈ ਸੇਵਕਾਂ ਕੋਲੋਂ ਫੰਡ ਇਕੱਠਾ ਕਰਕੇ ਦੋ ਟਰਾਲੀਆਂ ਜ਼ਰੂਰੀ ਸਮਾਨ ਦੀਆਂ ਭਗਵਾਨ ਵਾਲਮੀਕ ਤੀਰਥ ਧੂਣਾ ਟਰੱਸਟ ਲਈ ਰਵਾਨਾ ਕੀਤੀਆਂ ਗਈਆਂ ਹਨ, ਜੋ ਸੰਤ ਮਲਕੀਨਾਥ ਜੀ ਦੇ ਹੁਕਮਾਂ ਸਦਕਾ ਰਸਤੇ ਖਰਾਬ ਹੋਣ ਕਾਰਨ ਜਿਨ੍ਹਾਂ ਪਿੰਡਾਂ ਵਿੱਚ ਰਾਹਤ ਸਮੱਗਰੀ ਨਹੀਂ ਪਹੁੰਚ ਸਕੀ, ਉਹਨਾਂ ਲੋੜਵੰਦ ਵਿਅਕਤੀਆਂ ਤੱਕ ਇਹ ਰਾਹਤ ਸਮੱਗਰੀ ਪਹੁੰਚਾਈ ਜਾਵੇਗੀ। ਇਸ ਮੌਕੇ ਓਮ ਪ੍ਰਕਾਸ਼ ਗੱਬਰ, ਬਲਬੀਰ ਸਿੰਘ ਬੱਬੀ ਪਹਿਲਵਾਨ, ਆਲ ਇੰਡੀਆ ਪ੍ਰੈਸ ਸੈਕਟਰੀ ਅਸ਼ੋਕ ਮਲਹੋਤਰਾ ਤੋਂ ਇਲਾਵਾ ਬਾਬਾ ਬਲਵੰਤ ਨਾਥ ਜੀ, ਡਾਕਟਰ ਇਕਬਾਲ ਸਿੰਘ ਸ਼ਹਿਰੀ, ਕੁਲਵੰਤ ਸਿੰਘ, ਰੁਪਿੰਦਰ ਕੌਰ, ਬਾਬਾ ਲక్ష్ਮਣ ਸਿੰਘ, ਰਾਜ ਕੁਮਾਰ, ਸਾਗਰ ਵਡਾਲੀ, ਸੰਤ ਅਗਮਨਾਥ, ਮਹੇਸ਼ ਕੁਮਾਰ ਆਦਿ ਮੌਜੂਦ ਸਨ।
ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਸਾਡੇ ਸੰਨੀ ਭਲਵਾਨ ਜੀ ਗਲਵਾਰੀ ਗੇਟ ਵਾਲਿਆਂ ਨੇ ਤੇ ਬੱਬੀ ਭਲਵਾਨ ਜੀ ਭੂਸ਼ਣਪੁਰੇ ਵਾਲਿਆਂ ਨੇ ਦੋ ਗੱਡੀਆਂ ਸੰਨੀ ਜੀ ਨੇ ਟਰਾਲੀਆਂ ਭਰ ਕੇ ਰਾਸ਼ਨ ਦੇ ਦਿੱਤੀਆਂ ਹੜ੍ਹ ਪੀੜਤਾਂ ਦੇ ਵਾਸਤੇ, ਬੱਬੀ ਭਲਵਾਨ ਜੀ ਨੇ ਇੱਕ ਗੱਡੀ ਦਿੱਤੀ। ਇਹ ਸਾਰੀਆਂ ਪਾਵਨ ਵਾਲਮੀਕੀ ਤੀਰਥ ਵਿਖੇ ਪਹੁੰਚ ਰਹੀਆਂ ਹਨ, ਜਿੱਥੇ ਕਿ ਸੰਤ ਮਲਕੀਨਾਥ ਜੀ ਦੇਖ ਰੇਖ ਦੇ ਵਿੱਚ ਹੜ੍ਹ ਪੀੜਤਾਂ ਨੂੰ ਭੇਜੀਆਂ ਜਾਣਗੀਆਂ। ਉਹਦੇ ਨਾਲ ਆਟੇ ਦੇ ਨਾਲ ਨਾਲ ਤੂੜੀ ਦਾ, ਪਸ਼ੂਆਂ ਦੀ ਤੂੜੀ ਦਾ ਵੀ ਇੰਤਜ਼ਾਮ ਕੀਤਾ ਗਿਆ। ਕੋਈ ਆਫਤ ਦੀ ਘੜੀ ਦੇ ਵਿੱਚ ਸੰਤ ਸਮਾਜ ਹੁੰਮ ਹੁਮਾ ਕੇ ਅੱਗੇ ਆਇਆ ਹੈ। ਅੱਜ ਸੱਤਵਾਂ ਦਿਨ ਹੈ ਸੰਤ ਸਮਾਜ ਦਾ ਕਿ ਜੋ ਕਿ ਹੜ੍ਹ ਪੀੜਤਾਂ ਦੇ ਵਾਸਤੇ ਪੂਰੀ ਮਦਦ ਕਰ ਰਹੇ ਹਨ। ਉਹਨਾਂ ਦਾ ਇਹੀ ਟੀਚਾ ਹੈ ਕਿ ਜੇ ਜਿੰਨੀ ਦੇਰ ਆਫਤ ਚੱਲਦੀ ਪਈ ਹੈ, ਉਨੀ ਦੇਰ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣਾ ਚਾਹੀਏ। ਕਹਿਣ ਦਾ ਭਾਵ ਇਹੀ ਹੈ ਕਿ ਦੁੱਖ ਦੀ ਘੜੀ ਵਿੱਚ ਕਿਸੇ ਨੇ ਖੜੇ ਹੋਣਾ ਸੰਤ ਸਮਾਜ ਦਾ ਪ੍ਰਥਮ ਫਰਜ਼ ਹੁੰਦਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਾਨੀ ਸੱਜਣਾ ਦਾ, ਸੰਨੀ ਜੀ ਦਾ, ਬੱਬੀ ਜੀ ਦਾ, ਜਿਨ੍ਹਾਂ ਨੇ ਪੂਰਾ ਉਪਰਾਲਾ ਕਰਕੇ ਇਹ ਰਾਸ਼ਨ ਨੂੰ ਇਕੱਠਿਆਂ ਕੀਤਾ। ਉਹਦੇ ਨਾਲ ਨਾਲ ਇੱਕ ਗੱਲ ਦੀ ਮੈਂ ਹੋਰ ਵੀ ਵਧਾਈ ਦਿੰਦਾ ਸਾਡੇ ਇਕਬਾਲ ਸਿੰਘ ਜੀ ਸ਼ਹਿਰੀ, ਜਿਨ੍ਹਾਂ ਨੂੰ ਆਲ ਇੰਡੀਆ ਕਮੇਟੀ ਵੱਲੋਂ ਡਾਕਟਰ ਦੀ ਉਪਾਧੀ ਦਿੱਤੀ ਗਈ ਹੈ। ਬੜੇ ਸਤਿਕਾਰ ਦੀ ਗੱਲ ਹੈ ਡਾਕਟਰ ਦੀ ਉਪਾਧੀ ਮਿਲਣੀ। ਪੰਜਾਬ ਦੇ ਵਿੱਚੋਂ ਇਕਬਾਲ ਸਿੰਘ ਸ਼ੇਰੀ ਨੂੰ ਇੱਕ ਪਹਿਲੇ ਨੰਬਰ ਤੇ ਹੈ। ਇਹ ਉਪਾਧੀ ਡਾਕਟਰ ਮਨਮੋਹਨ ਸਿੰਘ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਵੀ ਇਹ ਉਪਾਧੀ ਮਿਲੀ ਸੀਗੀ। ਮੈਂ ਅੱਜ ਆਪਣੇ ਸਾਰੇ ਹੀ ਸੰਤ ਸਮਾਜ ਵੱਲੋਂ ਇਹਨਾਂ ਦਾ ਲੱਖ ਲੱਖ ਧੰਨਵਾਦ ਕਰਦਾ ਹਾਂ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਬੜੇ ਮਾਣ ਵਾਲੀ ਗੱਲ ਹੁੰਦੀ ਹੈ ਕਿ ਡਾਕਟਰ ਦੀ ਉਪਾਧੀ ਮਿਲਣੀ। ਜਾਅਲੀ ਡਾਕਟਰ ਬਥੇਰੇ ਫਿਰਦੇ ਹਨ ਜਿਹੜੇ ਆਪਣੇ ਨਾਂ ਦੇ ਨਾਲ ਡਾਕਟਰ ਰੱਖਦੇ ਹਨ, ਲੇਕਿਨ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭਾਗਾਂ ਵਾਲੇ ਨੂੰ ਇਹ ਉਪਾਧੀ ਮਿਲਦੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਆਸ ਰੱਖਦਾ ਹਾਂ ਇਹ ਬਣ ਕੇ ਡਾਕਟਰ ਦੇਸ਼ ਦੀ, ਸਮਾਜ ਦੀ ਸੇਵਾ ਕਰਨਗੇ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ, ਸਾਨੂੰ ਸਾਰਿਆਂ ਨੂੰ ਪਤਾ ਹੈ। ਥਾਂ ਥਾਂ ਲੋਕ ਇਹ ਪੰਜਾਬ ਦੇ ਹਾਲਾਤਾਂ ਦੇ ਮੁਤਾਬਕ ਜਿੱਥੇ ਜਿੱਥੇ ਲੋੜ ਆ ਰਾਸ਼ਨ ਦੀ, ਉਹ ਪਹੁੰਚਾ ਰਹੇ ਨੇ। ਪਰ ਅੱਜ ਮੈਂ ਸਨੀ ਸਾਡੇ ਪ੍ਰਧਾਨ ਜੀ, ਜਿਨ੍ਹਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਉਹ ਬੰਦੇ, ਉਹ ਨੌਜਵਾਨਾਂ ਕੋਲੋਂ, ਸਫਾਈ ਸੇਵਕਾਂ ਕੋਲੋਂ ਪੈਸੇ ਇਕੱਠੇ ਕਰਕੇ ਔਰ ਆਪਣੀ ਜੇਬ ਤੋਂ ਦੋ ਟਰਾਲੀਆਂ ਜਿਹੜੀਆਂ ਉਹ ਰਾਸ਼ਨ ਦੀਆਂ ਹੜ੍ਹ ਪੀੜਤਾਂ ਤੇ ਭੇਜੀਆਂ, ਜੋ ਵੀ ਸਾਡੇ ਗੁਰੂ ਬਾਬਾ ਮਲਕੀਤ ਨਾਥ ਜੀ ਭਗਵਾਨ ਵਾਲਮੀਕੀ ਤੀਰਥ ਦੇ ਉੱਤੇ ਜਾਣਗੀਆਂ। ਉੱਥੋਂ ਬਾਬਾ ਮਲਕੀਤ ਨਾਥ ਜੀ ਦੇ ਰਹਿਨੁਮਾਈ ਜਿੱਥੇ ਜਿੱਥੇ ਉਹ ਭੇਜਣਗੇ, ਉਹਨਾਂ ਨੇ ਆਪ ਡਿਊਟੀਆਂ ਲਾਉਣੀਆਂ। ਸੋ ਇਹ ਜਿਹੜੀ ਸੇਵਾ ਹੈ, ਇਹ ਸੇਵਾ ਬਹੁਤ ਕਰਮ ਵਾਲੇ ਨੂੰ ਮਿਲਦੀ ਹੈ ਵੀ ਇਸ ਵੇਲੇ ਸਾਰਿਆਂ ਦਾ ਫਰਜ਼ ਬਣਦਾ ਕਿ ਜਿੱਥੇ ਤੇ ਜਿਹੜਾ ਵੀ ਹੈਗਾ, ਉਹ ਆਪਣੇ ਇਹਨਾਂ ਭਰਾਵਾਂ ਦੀ ਮਦਦ ਵਾਸਤੇ, ਜਿੱਥੇ ਪਸ਼ੂਆਂ ਨੂੰ ਚਾਰਾ ਚਾਹੀਦਾ ਔਰ ਕਈਆਂ ਦੇ ਮਕਾਨ ਡਿੱਗਣ ਡਏ ਨੇ, ਕਈਆਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ, ਉੱਥੇ ਰਾਸ਼ਨ ਵਾਲੇ ਤੋਂ ਪ੍ਰਸ਼ਾਸਨ ਕਰ ਰਿਹਾ। ਗੱਬਰ ਜੀ ਨੇ ਤੇ ਆਟੇ ਦੀ ਟਰਾਲੀ ਵੱਖਰੀ ਭੇਜੀ ਆ, ਜਿਸ 'ਚ 10-10 ਕਿਲੋ ਤੋੜੇ ਰੱਖੇ ਆ। ਸੋ ਮੈਂ ਆਸ ਕਰਦਾ ਜਿਸ ਤਰ੍ਹਾਂ ਸਾਡੇ ਛੋਟੇ ਵੀਰ ਨੇ ਇਹ ਸਨੀ ਨੇ ਕੀਤੀ ਹੈ। ਇੱਦਾਂ ਹੀ ਹਰ ਸਮਾਜ ਦਾ ਬੰਦਾ ਜਿਹੜਾ ਇਹ ਸੇਵਾ 'ਚ ਲੱਗੇ, ਇਹ ਸੇਵਾ ਜਿਹੜੀ ਹੈ ਇਹ ਜ਼ਿੰਦਗੀ ਨਾਲ ਜਾਣੀ ਹੈ। ਔਰ ਹਰ ਦੁੱਖ ਸੁੱਖ 'ਚ ਪੰਜਾਬ ਵਾਸੀਆਂ ਨੂੰ ਇਹ ਅਪੀਲ ਹੈ ਕਿ ਇਹਨਾਂ ਹਰ ਵੇਲੇ ਤਗੜੇ ਰਹਿੰਦੇ ਨੇ ਤੇ ਜਿਹੜੇ ਵੀ ਲੋੜ ਪੈਂਦੀ ਹੈ ਮਦਦ ਕਰਨ ਵਾਸਤੇ ਦੋਵੇਂ ਹੱਥ ਖੋਲ੍ਹ ਕੇ ਮਦਦ ਕਰਦੇ ਨੇ। ਸੋ ਇਹ ਬਾਬਾ ਮਲਕੀਤ ਨਾਥ ਜੀ ਜਿਹੜੇ ਸਾਡੇ ਗੁਰੂ ਨੇ, ਉਹਨਾਂ ਦੀ ਪ੍ਰੇਰਨਾ ਕਰਕੇ ਹੀ ਇਹ ਸਾਰੇ ਨੌਜਵਾਨ, ਸਾਰੇ ਭਰਾ ਇਸ ਕੰਮ 'ਚ ਲੱਗੇ ਹੋਏ ਨੇ। ਔਰ ਮੈਂ ਵਧਾਈ ਦੇਣਾ ਚਾਹੁੰਦਾ ਕਿ ਆਪਣੇ ਛੋਟੇ ਵੀਰ ਡਾਕਟਰ ਇਕਬਾਲ ਸਿੰਘ ਸ਼ੇਰੀ ਜੀ ਨੂੰ, ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਇਹ ਪਦਵੀ ਦਿੱਤੀ ਆ। ਇਹ ਪਦਵੀ ਬਹੁਤ ਕਰਮਾਂ ਵਾਲੇ ਨੂੰ ਮਿਲਦੀ ਹੈ। ਕਿੱਥੇ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਾਹਿਬ ਕੋਲ ਸੀ, ਅੱਜ ਇਹ ਸ਼ੇਰੀ ਕੋਲ, ਸਾਡੇ ਅੰਮ੍ਰਿਤਸਰ ਦਾ, ਸਾਡੇ ਸ਼ਹਿਰ ਦਾ ਨਾਂ ਰੋਸ਼ਨ ਹੋਇਆ। ਔਰ ਸਾਨੂੰ ਆਸ ਹੈ ਇੱਦਾਂ ਦੇ ਨੌਜਵਾਨ ਇਹੋ ਜਿਹੀ ਸੇਵਾ ਕਰਕੇ ਲੋਕਾਂ ਦੇ ਹਰ ਦੁੱਖ ਸੁੱਖ 'ਚ ਭਾਈਵਾਲ ਰਹਿਣਗੇ।
ਸਾਡੇ ਪੰਜਾਬ 'ਚ ਹੜ੍ਹਾਂ ਦਾ ਕਾਲ ਚੱਲਿਆ ਸੀ, ਜਿਹਦੇ ਵਿੱਚ ਸਾਡੇ ਸੰਤ ਸਮਾਜ ਨੇ ਨਿਰਣਾ ਲਿੱਤਾ ਵੀ ਜਿਹੜੀ ਵੀ ਸੇਵਾ ਆ, ਉਹ ਤੀਰਥ ਵੱਲੋਂ ਹਰ ਬੰਦੇ ਦੇ ਘਰ ਤੱਕ ਪਹੁੰਚਾਈ ਜਾਏਗੀ। ਔਰ ਇਹ ਬਾਬਾ ਜੀ ਦੇ ਹੁਕਮਾਂ ਦੇ ਦਾਸ ਗੁਰੂ ਗੱਬਰ ਜੀ ਦੇ ਹੁਕਮਾਂ ਦੇ ਨਾਲ ਆਪਾਂ ਅੱਜ ਆਪਣੇ ਗਲਵਾਰੀ ਗੇਟ ਵਿਖੇ ਸਫਾਈ ਸੇਵਕਾਂ ਦੇ 10 ਕਿਰਤਾਂ ਦੀ ਕਮਾਈ ਚੋਂ ਦੋ ਟਰਾਲੀਆਂ ਰਾਸ਼ਨ ਦੀਆਂ ਭੇਜੀਆਂ। ਅੱਗੇ ਵੀ ਜਿੱਥੇ ਵੀ ਸਾਨੂੰ ਬਾਬਾ ਜੀ ਡਿਊਟੀ ਲਾਉਣਗੇ, ਹਰ ਮਹੀਨੇ ਆਪਾਂ ਜਾਂ 15 ਦਿਨਾਂ ਬਾਅਦ ਦੋ ਟਰਾਲੀਆਂ ਰਾਸ਼ਨ ਦੀਆਂ ਭੇਜਿਆ ਕਰਾਂਗੇ। ਜਿੱਥੇ ਵੀ ਲੋੜ ਪਵੇਗੀ ਸੰਤ ਸਮਾਜ ਨੂੰ, ਉੱਥੇ ਪਹਿਰਾ ਵੀ ਦੇਵਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ, ਉਹਦੇ ਬਾਬਤ ਜਿਹੜਾ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਇੱਕ ਹਫ਼ਤੇ ਤੋਂ ਜਿਹੜਾ ਇਹ ਕਾਰ ਸੇਵਾ ਵਿੱਚ ਯੋਗਦਾਨ ਪਾ ਰਹੇ ਆ। ਜਿਹੜੇ ਗਰੀਬ ਪਰਿਵਾਰ ਆ ਜਾਂ ਕੋਈ ਵੀ ਅਦਰ ਕਾਸਟ ਵੀ ਆ, ਸਾਰਿਆਂ ਦੇ ਕੋਲ ਜਿਹੜਾ ਪਾਵਨ ਵਾਲਮੀਕ ਤੀਰਥ ਤੋਂ ਇੱਕ ਹਫ਼ਤੇ ਤੋਂ ਜਿਹੜਾ ਬਣਾ ਕੇ ਲੰਗਰ ਜਿਹੜਾ ਅਸੀਂ ਭੇਜ ਰਹੇ ਆ। ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ, ਚਾਰੇ ਦੀ ਵੀ ਲੋੜ ਆ। ਉਹਨੇ ਕੱਲ੍ਹ ਤੋਂ ਅਸੀਂ ਜਿਹੜਾ ਇੱਕ ਟਰਾਲਾ ਕੱਲ੍ਹ ਵੀ ਅਸੀਂ ਮੰਗਾਇਆ, ਇੱਕ ਅੱਜ ਮੰਗਾ ਰਹੇ ਆ, ਜਿਹਦੇ ਵਿੱਚ ਜਿਹੜਾ ਚੌਕਰ ਤੇ ਜਿਹੜਾ ਹਰਾ ਚਾਰਾ, ਨਾਲ ਦੀ ਨਾਲ ਤੂੜੀ, ਇਹ ਜਿਹੜੇ ਸੋਮਵਾਰ ਨੂੰ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ, ਜਿਹੜੇ ਓਮ ਪ੍ਰਕਾਸ਼ ਜੀ ਗੱਬਰ ਔਰ ਸ਼ਹਿਰ ਦੇ ਜਿਹੜੇ ਕਾਰਪੋਰੇਸ਼ਨਾਂ ਦੇ ਜਿਹੜੇ ਸਾਡੇ ਸੇਵਾਦਾਰ ਆ, ਸਨੀ ਪ੍ਰਧਾਨ ਜੀ, ਬੱਬੀ ਪ੍ਰਧਾਨ ਜੀ, ਇਹ ਸਾਰੇ ਰਲ ਕੇ ਜਿਹੜੀ ਟੀਮ ਆ, ਸੋਮਵਾਰ ਨੂੰ ਜਿਹੜੀ ਆ ਜਿੱਥੇ ਜਿੱਥੇ ਵੀ ਕਿਸੇ ਨੂੰ ਚਾਰੇ ਦੀ ਲੋੜ ਹੈ ਜਾਂ ਲੰਗਰ ਦੀ ਲੋੜ ਆ, ਬਣਿਆ ਲੰਗਰ ਵੀ ਜਾਵੇਗਾ, ਸੁੱਕੀ ਰਸਦ ਵੀ ਜਾਵੇਗੀ ਔਰ ਪਸ਼ੂਆਂ ਵਾਸਤੇ ਚਾਰਾ ਵੀ ਜਾਵੇਗਾ। ਇਹ ਕਰਕੇ ਦਾਨੀ ਸੱਜਣਾਂ ਨੂੰ ਵੀ ਬੇਨਤੀ ਕਰਦੇ ਆ ਕਿ ਸੋਮਵਾਰ ਤੱਕ ਜਿੱਥੇ ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੇ ਆ, ਪਾਵਨ ਵਾਲਮੀਕ ਤੀਰਥ ਤੇ ਤਿਲ ਫੁੱਲ ਭੇਟਾ ਜੋ ਵੀ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਪਾਵਨ ਵਾਲਮੀਕ ਤੀਰਥ ਪਹੁੰਚਾ ਕੇ ਇਹ ਹੜ੍ਹ ਪੀੜਤਾਂ ਦਾ ਜਿਹੜਾ ਸਾਥ ਦਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਸੰਨੀ ਜੀ ਦਾ, ਜਿਨ੍ਹਾਂ ਨੇ ਸੇਵਾ 'ਚ ਹਿੱਸਾ ਪਾਇਆ ਜੀ। ਜੋ ਸਾਡੀ ਸੰਤ ਬਾਬਾ ਮਲਕੀਤ ਨਾਥ ਚੋਂ ਜੋ 1 ਤਰੀਕ ਤੋਂ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਸੇਵਾ ਚੱਲਦੀ ਪਈ ਸੀ, ਉਸ ਸੇਵਾ ਦੇ ਵਿੱਚ ਸੰਨੀ ਜੀ ਨੇ ਵਾਧਾ ਕੀਤਾ ਹੈ। ਦੋ ਟਰਾਲੀਆਂ ਰਾਸ਼ਨ ਦੀਆਂ ਬੱਬੀ ਭਲਵਾਨ ਜੀ ਨੇ ਨਾਲ ਵਾਧਾ ਕੀਤਾ ਹੈ। ਦੋ ਟਰਾਲੀਆਂ ਰਾਸ਼ਨ ਦੀਆਂ ਜੋ ਤੀਰਥ ਤੇ ਜਾ ਰਹੀਆਂ ਹੈ ਮਹਾਰਾਜ ਜੀ ਕੋ, ਜੋ ਇਹ ਉੱਥੋਂ ਹੀ ਗਾੜੀ ਸੰਗਤਾਂ ਦੇ ਵਿੱਚ ਮਹਾਰਾਜ ਜੀ ਜਿੱਦਾਂ ਉਹਨਾਂ ਦੀ ਮਰਜ਼ੀ ਹੋਊਗੀ, ਉਹ ਆਪਣੇ ਸੰਗਤ ਦੇ ਵਿੱਚ ਵੰਡਣਗੇ ਤੇ ਸੰਗਤਾਂ ਦਾ ਭਲਾ ਕਰਨਗੇ। ਅਸੀਂ ਤੇ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ ਗੱਬਰ ਜੀ ਦਾ। ਬਹੁਤ ਹੀ 1 ਤਰੀਕ ਤੋਂ ਕੋਈ ਲੰਗਰ ਚਲਾਉਣਾ ਕੋਈ ਸੌਖੀ ਗੱਲ ਨਹੀਂ ਹੈ ਜੀ। ਟਰੱਕ ਭਰ ਕੇ ਖੜਨੇ ਕੋਈ ਸੌਖੀ ਗੱਲ ਨਹੀਂ ਆ, ਬਹੁਤ ਖਰਚਾ ਆਉਂਦਾ ਹੈ। ਮੈਂ ਤਾਂ ਕਹਿੰਦਾ ਫਿਰ ਵੀ ਸ਼ਾਬਾਸ਼ ਏ ਬਜ਼ੁਰਗਾਂ ਦੇ, ਜਿਹੜੇ ਅਜੇ ਤੱਕ ਇਹਨਾਂ ਹਾਰ ਨਹੀਂ ਮੰਨੀ ਤੇ ਨਾ ਮੰਨਣਗੇ ਹੀ।